ਸਵਾਗਤ ਹੈ ਦੋਸਤੋ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਦੋਸਤੋ, ਅੱਜ ਗੱਲ ਕਰਾਂਗੇ ਹੁਸ਼ਿਆਰਪੁਰ ਦੇ ਪਹਿਲੇ ਨਾਗਰਿਕ ਯਾਨੀ ਕਿ ਨਗਰ ਨਿਗਮ ਹੁਸ਼ਿਆਰਪੁਰ ਦੇ ਮੇਅਰ ਸੁਰਿੰਦਰ ਕੁਮਾਰ ਸ਼ਿੰਦਾ ਦੀ ਤੇ ਉਹਨਾਂ ਦੀ ਟੀਮ ਦੀ, ਜਿਨ੍ਹਾਂ ਵੱਲੋਂ ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੁੰਦਿਆਂ ਸਾਰ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ ਸੀ ਕਿ ਹੁਸ਼ਿਆਰਪੁਰ ਦੇ ਮੇਅਰ ਸੁਰਿੰਦਰ ਕੁਮਾਰ ਸ਼ਿੰਦਾ, ਡਿਪਟੀ ਮੇਅਰ ਰਣਜੀਤਾ ਚੌਧਰੀ ਤੇ ਸੀਨੀਅਰ ਡਿਪਟੀ ਮੇਅਰ ਪ੍ਰਵੀਨ ਸੈਣੀ ਸਮੇਤ ਕਾਂਗਰਸ ਪਾਰਟੀ ਦੇ ਹੋਰ ਬਹੁਤ ਸਾਰੇ ਕੌਂਸਲਰ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ। ਸੋ ਗੱਲ ਕਰਾਂਗੇ ਮੇਅਰ ਸਾਹਿਬ ਦੀ, ਉਹਨਾਂ ਦੀ ਟੀਮ ਦੀ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਸਿਰਫ ਤੇ ਸਿਰਫ ਕੈਬਨਿਟ ਮੰਤਰੀ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਦੀ ਗੱਡੀ 'ਚ ਮਹਿਜ਼ ਝੂਟੇ ਲੈਣ ਤੱਕ ਹੀ ਸੀਮਤ ਹੋ ਕੇ ਰਹਿ ਚੁੱਕੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਮੇਅਰ ਸੁਰਿੰਦਰ ਕੁਮਾਰ ਸ਼ਿੰਦਾ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਮੰਤਰੀ ਦੇ ਨਾਲ ਵੱਖ-ਵੱਖ ਹਲਕਿਆਂ 'ਚ ਜਾ ਕੇ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ ਜਾਂ ਮੰਤਰੀ ਸਾਹਿਬ ਨੂੰ ਆਪਾਂ ਕਹਿ ਸਕਦੇ ਹਾਂ ਕਿ ਸਾਥ ਦੇਣ ਲਈ ਪਿੰਡਾਂ ਦੇ ਵਿੱਚ ਉਹਨਾਂ ਵੱਲੋਂ ਜਾਇਆ ਜਾ ਰਿਹਾ ਹੈ, ਉਸ ਤੋਂ ਇੰਜ ਜਾਪਦਾ ਹੈ ਕਿ ਆਉਣ ਵਾਲੀਆਂ ਪੰਚੀ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਵੀ ਹੁਣ ਹੁਸ਼ਿਆਰਪੁਰ ਤੋਂ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਵੱਲੋਂ ਭਾਗ ਲਿਆ ਜਾਣਾ ਹੋਵੇਗਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਉਹਨਾਂ ਵੱਲੋਂ ਪਿੰਡਾਂ ਦਾ ਰੁਖ ਕੀਤਾ ਜਾ ਰਿਹਾ ਹੈ, ਇੰਜ ਜਾਪਦਾ ਹੈ ਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਹੁਸ਼ਿਆਰਪੁਰ ਸ਼ਹਿਰ ਸਮੱਸਿਆਵਾਂ ਤੋਂ ਮੁਕਤ ਹੋ ਚੁੱਕਿਆ ਹੈ। ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਮ ਲੋਕਾਂ ਨੂੰ, ਆਮ ਜਨਤਾ ਨੂੰ ਪੇਸ਼ ਨਹੀਂ ਆ ਰਹੀ ਹੈ, ਕਿ ਹੁਸ਼ਿਆਰਪੁਰ ਨੂੰ ਲੱਗਦਾ ਹੈ ਕਿ ਉਹਨਾਂ ਵੱਲੋਂ ਇੱਕ ਵਿਦੇਸ਼ੀ ਮਾਡਲ ਦਾ ਜਿਹੜਾ ਸ਼ਹਿਰ ਬਣਾ ਕੇ ਰੱਖ ਦਿੱਤਾ ਗਿਆ। ਸੋ ਹੁਸ਼ਿਆਰਪੁਰ ਸ਼ਹਿਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ, ਨਰਕ ਭਰੇ ਹਾਲਾਤ ਨੇ, ਗੰਦੇ ਹਾਲਾਤ ਨੇ ਜਾਂ ਮਾੜੇ ਹਾਲਾਤ ਨੇ, ਇਸ ਬਾਬਤ ਮੈਂ ਬੋਲ ਕੇ ਨਹੀਂ ਦੱਸਾਂਗਾ। ਹੁਸ਼ਿਆਰਪੁਰ ਸ਼ਹਿਰ ਦੀ ਰਿਪੋਰਟ ਦਿਨ ਪ੍ਰਤੀ ਦਿਨ ਸਾਡੇ ਵੱਲੋਂ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ, ਤਾਂ ਉਹਨਾਂ ਰਿਪੋਰਟਾਂ ਨੂੰ ਵੇਖ ਕੇ, ਉਹਨਾਂ ਤਸਵੀਰਾਂ ਨੂੰ ਵੇਖ ਕੇ, ਉਹਨਾਂ ਖਬਰਾਂ ਨੂੰ ਵੇਖ ਕੇ ਤੁਸੀਂ ਹੁਸ਼ਿਆਰਪੁਰ ਸ਼ਹਿਰ ਦੇ ਮੌਜੂਦਾ ਹਾਲਾਤਾਂ ਬਾਰੇ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਸੋ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਤੇ ਵੱਡੀਆਂ ਜਿੱਤਾਂ ਹਾਸਲ ਕਰਨ ਵਾਲੇ ਸੁਰਿੰਦਰ ਕੁਮਾਰ ਸ਼ਿੰਦਾ, ਜੋ ਕਿ ਇਸ ਵਕਤ ਨਗਰ ਨਿਗਮ ਦੇ ਵਿੱਚ ਮੇਅਰ ਨੇ, ਲਗਾਤਾਰ ਜਿਸ ਥਾਂ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਜਾਣਾ ਹੁੰਦਾ ਹੈ, ਸ਼ਹਿਰਾਂ ਤੋਂ, ਆਪਣੇ ਹੁਸ਼ਿਆਰਪੁਰ ਸ਼ਹਿਰ ਤੋਂ ਬਾਹਰੀ ਹਲਕਿਆਂ ਦੇ ਵਿੱਚ ਜਾਣਾ ਹੁੰਦਾ, ਚਾਹੇ ਹਲਕਾ ਸ਼ਾਮ 84 ਹੁੰਦਾ, ਚਾਹੇ ਉਹ ਚੱਬੇਵਾਲ ਕਨਸਟੀਚੁਐਂਸੀ ਹੁੰਦੀ ਹੈ, ਤਾਂ ਹਰ ਵਾਰ ਆਪਾਂ ਵੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਉਸ ਥਾਂ ਤੇ ਘੱਟ ਮਿਲਦੇ ਆ, ਬਲਕਿ ਸਾਡੇ ਹੁਸ਼ਿਆਰਪੁਰ ਦੇ ਜਿਹੜੇ ਮੇਅਰ ਸਾਹਿਬ ਨੇ ਜਾਂ ਉਹਨਾਂ ਦੀ ਜਿਹੜੀ ਟੀਮ ਹੈ, ਉਹ ਹਰ ਵਕਤ ਮੰਤਰੀ ਸਾਹਿਬ ਦੇ ਨਾਲ ਹੀ ਨਾਲ ਨਜ਼ਰ ਆਉਂਦੀ ਹੈ। ਸੋ ਆਪਣੀ ਗੱਡੀ ਦੇ ਵਿੱਚ ਘੁੰਮਦੇ ਫਿਰਦੇ ਨੇ ਕਿ ਕਿਵੇਂ ਆਮ ਲੋਕਾਂ ਦੇ ਪੈਸੇ ਨੂੰ ਫੂਕਿਆ ਜਾ ਰਿਹਾ। ਇਹਨਾਂ ਗੱਲਾਂ ਤੋਂ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਮੇਅਰ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਹੁਸ਼ਿਆਰਪੁਰ ਸ਼ਹਿਰ ਦੀ ਉਹਨਾਂ ਨੂੰ ਸੌਂਪੀ ਗਈ ਹੈ, ਪਰੰਤੂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਲੱਗਦਾ ਕਿ ਮੇਅਰ ਸਾਹਿਬ ਨੂੰ ਨਾ ਤਾਂ ਗੰਦਗੀ ਦੇ ਢੇਰ ਹੀ ਨਜ਼ਰ ਆ ਰਹੇ ਨੇ, ਨਾ ਉਹਨਾਂ ਨੂੰ ਅਵਾਰਾ ਪਸ਼ੂਆਂ ਦੀ ਸਮੱਸਿਆ ਪੇਸ਼ ਆ ਰਹੀ ਹੈ, ਨਾ ਉਹਨਾਂ ਨੂੰ ਨਜਾਇਜ਼ ਕਬਜ਼ੇ ਨਜ਼ਰ ਆ ਰਹੇ ਨੇ ਤੇ ਨਾ ਹੀ ਉਹਨਾਂ ਨੂੰ ਕੋਈ ਟ੍ਰੈਫਿਕ ਸਮੱਸਿਆ ਇਸ ਥਾਂ ਤੇ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਆਪਾਂ ਨਜਾਇਜ਼ ਕਬਜ਼ਿਆਂ ਦੀ ਗੱਲ ਕਰੀਏ ਤਾਂ ਇੱਕ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਸ਼ੁਰੂਆਤੀ ਕਾਰਵਾਈ ਹੈ ਜਿਹੜੀ ਉਹ ਬੀਤੇ 2 ਦਿਨ ਪਹਿਲਾਂ ਨਗਰ ਨਿਗਮ ਹੁਸ਼ਿਆਰਪੁਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਂਝੇ ਤੌਰ ਤੇ ਮਿਲ ਕੇ ਉਹ ਹੁਸ਼ਿਆਰਪੁਰ ਦੇ ਬੇਹੱਦ ਹੀ ਭੀੜ ਭੜੱਕੇ ਵਾਲੇ ਬਾਜ਼ਾਰ ਦੇ ਵਿੱਚ ਕੀਤੀ ਗਈ ਹੈ, ਖਵਾਜੂਵੱਸੀ ਬਾਜ਼ਾਰ ਦੇ ਵਿੱਚ ਕੀਤੀ ਗਈ ਹੈ, ਜਿਸ ਨੂੰ ਕਿ ਅਸੀਂ ਪੀਰ ਮੱਦੀ ਸ਼ਾਹ ਬਾਜ਼ਾਰ ਦੇ ਨਾਮ ਨਾਲ ਵੀ ਜਾਣਦੇ ਹਾਂ। ਪਰੰਤੂ ਵੱਡਾ ਸਵਾਲ ਇਹ ਹੈ ਕਿ ਮੇਅਰ ਦਾ ਹਰ ਵਕਤ ਮੰਤਰੀ ਸਾਹਿਬ ਦੇ ਰਹਿਣਾ, ਮੰਤਰੀ ਸਾਹਿਬ ਦੇ ਨਾਲ ਵੱਖ-ਵੱਖ ਹਲਕਿਆਂ ਦੇ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਉਦਘਾਟਨ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨੀ ਕਿੰਨੀ ਕੁ ਜ਼ਰੂਰੀ ਹੈ। ਤੁਹਾਡੇ ਨਾਲ ਇੱਕ ਛੋਟਾ ਜਿਹਾ ਕਿੱਸਾ ਸਾਂਝਾ ਕਰਾਂਗਾ। ਕੱਲ ਮੇਰੇ ਵੱਲੋਂ ਅਦਾਰਾ HoshiarPur News ਚੈਨਲ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਸੀ, ਜਿਸ ਵਿੱਚ ਆਪਾਂ ਵੇਖ ਸਕਦੇ ਹਾਂ ਕਿ ਇੱਕ ਮੁਹੱਲੇ ਦੇ ਵਿੱਚ, ਮੁਹੱਲੇ ਦਾ ਨਾਮ ਹੈ ਮੁਹੱਲਾ ਦੀਪਨਗਰ, ਜੋ ਕਿ ਵਾਰਡ ਨੰਬਰ 27 ਅਧੀਨ ਆਉਂਦਾ ਹੈ ਤੇ ਪਿਛਲੇ ਕਈ ਸਾਲਾਂ ਤੋਂ ਕੌਂਸਲਰ ਪੱਖੋਂ ਉਹ ਵਾਰਡ ਹੈ ਜਿਹੜਾ ਉਹ ਖੁੰਝਿਆ ਪਿਆ ਹੈ, ਕਿਉਂਕਿ ਕੌਂਸਲਰ ਉੱਥੇ ਨਾ ਹੋਣ ਕਾਰਨ ਆਮ ਲੋਕਾਂ ਨੂੰ ਵੀ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਮੇਅਰ ਸਾਹਿਬ ਨੂੰ ਮੈਂ ਕਹਿਣਾ ਚਾਹਾਂਗਾ ਕਿ ਹੋਰਨਾਂ ਪਿੰਡਾਂ ਨੂੰ ਤੁਸੀਂ ਛੱਡ ਕੇ ਜਿਹੜੀ ਤੁਹਾਨੂੰ ਆਮ ਲੋਕਾਂ ਨੇ ਜ਼ਿੰਮੇਵਾਰੀ ਮੇਅਰ ਸਾਹਿਬ ਸੌਂਪੀ ਹੋਈ ਹੈ, ਤੁਹਾਨੂੰ ਦਿੱਤੀ ਹੋਈ ਹੈ, ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ, ਉਸ ਜ਼ਿੰਮੇਵਾਰੀ ਨੂੰ ਤੁਸੀਂ ਵਧੀਆ ਤਰੀਕੇ ਦੀ ਨਿਭਾਉਣ ਦੀ ਤੁਸੀਂ ਕੋਸ਼ਿਸ਼ ਕਰੋ। ਕਿਹੜੇ ਤੁਸੀਂ ਅੱਜ ਤੱਕ ਪ੍ਰੋਜੈਕਟ ਲੈ ਕੇ ਆਏ ਹੋ, ਇਸ ਬਾਬਤ ਲੋਕਾਂ ਨੂੰ ਜਾਣਕਾਰੀ ਦਿਓ। ਜੇਕਰ ਨਹੀਂ ਵੀ ਲੈ ਕੇ ਆਏ ਹੋ, ਤੁਸੀਂ ਦੱਸੋ ਕਿ ਅਸੀਂ ਸ਼ਹਿਰ ਲਈ, ਸ਼ਹਿਰ ਦੇ ਵਿਕਾਸ ਲਈ ਅਸੀਂ ਕੀ ਕੁਝ ਕਰ ਰਹੇ ਹਾਂ, ਕੀ ਰਣਨੀਤੀ ਤੁਹਾਡੇ ਵੱਲੋਂ ਘੜੀ ਜਾ ਰਹੀ ਹੈ। ਇਸ ਗੱਲ ਤੋਂ ਵੀ ਤੁਸੀਂ ਆਮ ਸ਼ਹਿਰੀਆਂ ਨੂੰ ਜ਼ਰੂਰ ਬਾਬਤ ਹੈ ਜਿਹੜੀ ਜਾਣੂ ਕਰਵਾਓ ਇਸ ਗੱਲ ਤੋਂ। ਸੋ ਉਹ ਮੁਹੱਲਾ ਦੀਪਨਗਰ ਦੀ ਵੀਡੀਓ ਸਾਂਝੀ ਕੀਤੀ ਗਈ ਹੈ। ਅਵਾਰਾ ਸਾਂਢ ਲੜਦੇ ਨੇ, ਇੱਕ ਨੌਜਵਾਨ ਦੀ ਐਕਟਿਵਾ ਦਾ ਨੁਕਸਾਨ ਹੋ ਜਾਂਦਾ ਹੈ। ਇੱਕ ਨੌਜਵਾਨ ਜੋ ਕਿ ਐਸਟੀ ਕਾਲਜ ਦੇ ਵਿੱਚ ਪੇਪਰ ਦੇਣ ਲਈ ਆਉਂਦਾ, ਉਸ ਦੀ ਵਰਨਾ ਗੱਡੀ ਹੈ, ਕਾਫੀ ਲਗਜ਼ਰੀ ਗੱਡੀ ਹੈ, ਮਹਿੰਗੀ ਗੱਡੀ ਹੈ, ਉਸ ਦੀ ਹੈਡਲਾਈਟ ਜਿਹੜੀ ਉਹ ਅਵਾਰਾ ਸਾਨ੍ਹਾਂ ਵੱਲੋਂ ਤੋੜ ਦਿੱਤੀ ਜਾਂਦੀ ਹੈ। ਪਰੰਤੂ ਇਹਨਾਂ ਗੱਲਾਂ ਦਾ ਪ੍ਰਭਾਵ ਜੇਕਰ ਕਿਸੇ ਤੇ ਪੈਂਦਾ, ਉਹ ਸਿਰਫ ਤੇ ਸਿਰਫ ਜਾਂ ਤਾਂ ਉਹ ਆਮ ਲੋਕਾਂ ਤੇ ਪੈਂਦਾ ਜਾਂ ਫਿਰ ਉਹ ਪੀੜਤਾਂ ਤੇ ਪੈਂਦਾ ਜਿਨ੍ਹਾਂ ਦਾ ਨੁਕਸਾਨ ਹੋਇਆ। ਇਸ ਗੱਲ ਦਾ ਜਿਹੜਾ ਫਰਕ ਹੈ ਉਹ ਨਾ ਤਾਂ ਮੇਅਰ ਸਾਹਿਬ ਤੇ ਪੈਂਦਾ, ਨਾ ਮੰਤਰੀ ਸਾਹਿਬ ਤੇ ਪੈਂਦਾ, ਨਾ ਡੀਸੀ ਸਾਹਿਬ ਤੇ ਪੈਂਦਾ, ਨਾ ਐਸਐਸਪੀ ਸਾਹਿਬ ਤੇ ਪੈਂਦਾ, ਨਾ ਐਸਡੀਐਮ ਸਾਹਿਬ ਤੇ ਪੈਂਦਾ ਤੇ ਨਾ ਹੀ ਕਿਸੇ ਹੋਰ ਸਰਕਾਰੀ ਆਲਾ ਅਧਿਕਾਰੀ ਤੇ ਇਸ ਗੱਲ ਦਾ ਕੋਈ ਫਰਕ ਪੈਂਦਾ, ਕਿਉਂਕਿ ਜਿਨ੍ਹਾਂ ਦਾ ਆਮ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਨੇ ਆਪਣੀਆਂ ਜੇਬਾਂ ਦੇ ਵਿੱਚੋਂ ਪੈਸੇ ਕੱਢ ਕੇ ਉਹਨਾਂ ਚੀਜ਼ਾਂ ਦੀ ਮੁਰੰਮਤ ਕਰਵਾਉਣੀ ਹੈ, ਉਹਨਾਂ ਚੀਜ਼ਾਂ ਨੂੰ ਠੀਕ ਕਰਵਾਉਣਾ ਹੈ। ਮੰਨ ਲਓ ਜੇਕਰ ਮੇਅਰ ਦੀ ਗੱਡੀ ਦਾ ਨੁਕਸਾਨ ਹੁੰਦਾ ਹੈ, ਅਵਾਰਾ ਸਾਂਢ ਕਰ ਦਿੰਦੇ ਨੇ, ਮੰਤਰੀ ਦੀ, ਡੀਸੀ ਦੀ, ਐਸਐਸਪੀ, ਕਿਸੇ ਵੀ ਅਫਸਰ ਦੀ ਆਪਾਂ ਗੱਲ ਲੈ ਲਓ, ਕਿਸੇ ਆਪਾਂ ਵਿਸ਼ੇਸ਼ ਅਫਸਰ ਨੂੰ ਜਾਂ ਕਿਸੇ ਰਾਜਨੀਤਿਕ ਆਗੂ ਨੂੰ ਟਾਰਗੇਟ ਕਰਨਾ ਸਾਡਾ ਮਨੋਰਥ ਨਹੀਂ ਹੈ, ਸਾਡਾ ਮੰਤਵ ਨਹੀਂ ਹੈ। ਤਾਂ ਉਹਨਾਂ ਦੀਆਂ ਜੇਕਰ ਗੱਡੀਆਂ ਦਾ ਨੁਕਸਾਨ ਹੁੰਦਾ ਹੈ ਤਾਂ ਉਹ ਵੀ ਸਾਡੇ ਪੱਲਿਓਂ ਸਹੀ ਹੋਣੀਆਂ ਨੇ, ਆਮ ਲੋਕਾਂ ਦੇ ਟੈਕਸਾਂ ਦੇ ਰੂਪ ਵਿੱਚ ਜੋ ਪੈਸੇ ਦਿੱਤੇ ਜਾਂਦੇ ਨੇ, ਭਾਵ ਸਰਕਾਰੀ ਖਰਚ ਤੇ ਸਹੀ ਹੋਣਗੀਆਂ, ਨਾ ਕਿ ਉਹ ਮੇਅਰ ਦੀ ਜੇਬ ਵਿੱਚੋਂ ਸਹੀ ਹੋਣਗੀਆਂ, ਨਾ ਕਿ ਉਹ ਰਾਜਨੀਤਿਕ ਆਗੂਆਂ ਦੀ ਜੇਬ ਵਿੱਚੋਂ ਪੈਸੇ ਕੱਢੇ ਜਾਣਗੇ ਤੇ ਨਾ ਹੀ ਉਹ ਕਿਸੇ ਅਧਿਕਾਰੀ ਦੀ ਜੇਬ ਵਿੱਚੋਂ ਜਾਂ ਤਨਖਾਹ ਵਿੱਚੋਂ ਪੈਸੇ ਕੱਟੇ ਜਾਣਗੇ। ਸੋ ਮੇਅਰ ਸਾਹਿਬ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਤੁਹਾਨੂੰ ਰੱਬ ਦਾ ਵਾਸਤਾ, ਪਿੰਡਾਂ ਦਾ ਖਹਿੜਾ ਛੱਡੋ। ਤੁਹਾਨੂੰ ਆਮ ਲੋਕਾਂ ਨੇ ਜਿਹੜੀ ਜ਼ਿੰਮੇਵਾਰੀ ਸੌਂਪੀ ਹੋਈ ਹੈ, ਤੁਸੀਂ ਉਸ ਜ਼ਿੰਮੇਵਾਰੀ ਨੂੰ ਹੀ ਬਾਖੂਬੀ ਨਿਭਾਉਣ ਦੀ ਮਾੜੀ ਮੋਟੀ ਕੋਸ਼ਿਸ਼ ਕਰ ਲਓ, ਨਾ ਕਿ ਤੁਸੀਂ ਪਿੰਡਾਂ ਵੱਲ ਮੰਤਰੀ ਸਾਹਿਬ ਦੇ ਨਾਲ ਗੱਡੀਆਂ ਦੇ ਵਿੱਚ ਝੂਟੇ ਲੈ ਕੇ ਉਹਨਾਂ ਪਿੰਡਾਂ ਦੇ ਵਿੱਚ ਜਾਓ ਤੇ ਐਵੇਂ ਉੱਥੇ ਫੋਟੋਆਂ ਖਿਚਾਉਂਦੇ ਆਓ, ਆਮ ਆਦਮੀ ਪਾਰਟੀ ਜ਼ਿੰਦਾਬਾਦ ਦੇ ਨਾਅਰੇ ਲਾਉਂਦੇ ਆਓ। ਜੋ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡੀ ਸਮੁੱਚੀ ਟੀਮ ਦੀ ਜ਼ਿੰਮੇਵਾਰੀ ਹੈ, ਉਸ ਨੂੰ ਬਖੂਬੀ ਨਿਭਾਉਣ ਦੀ ਮੇਅਰ ਸਾਹਿਬ ਮਾੜੀ ਮੋਟੀ ਕੋਸ਼ਿਸ਼ ਤੁਸੀਂ ਜ਼ਰੂਰ ਕਰੋ, ਜਾਂ ਫਿਰ ਇੰਜ ਕਰੋ ਕਿ ਆਉਣ ਵਾਲੀਆਂ ਪੰਚੀ ਸਰਪੰਚੀ ਦੀਆਂ ਜੇਕਰ ਤੁਸੀਂ ਚੋਣਾਂ ਦੇ ਵਿੱਚ ਭਾਗ ਲੈਣ ਦਾ ਤੁਸੀਂ ਮੂਡ ਬਣਾਇਆ ਹੋਇਆ ਹੈ, ਤਾਂ ਆਪਣੇ ਇਹਨਾਂ ਅਹੁਦਿਆਂ ਤੋਂ ਤੁਸੀਂ ਅਸਤੀਫਾ ਦੇ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।